ਤੁਸੀਂ ਇਹਨਾਂ ਨੂੰ ਸਰਦਾਰ ਸੁਦੀਪ ਸਿੰਘ ਬਾਦਲ ਨੇ ਆਪਣੀ ਸੇਵਾ ਕਰ ਰਹੇ ਸਨ ਉਹਨਾਂ ਤੇ ਹਮਲਾ ਹੋਇਆ ਫਾਇਰਿੰਗ ਹੋਈ ਹੈ ਇਸ ਮਾਮਲੇ ਨੂੰ ਕਿਵੇਂ ਦੇਖਦੇ ਸਵੇਰੇ ਇਸ ਗੱਲ ਦੀ ਜਾਣਕਾਰੀ ਮਿਲੀ ਹੈ ਕਿ ਕਿਸੇ ਵਿਅਕਤੀ ਨੇ ਗੋਲੀ ਚਲਾਉਣ ਦਾ ਯਤਨ ਕੀਤਾ ਜੋ ਬੇਹੱਦ ਮੰਦਭਾਗਾ ਵੀ ਹੈ ਦੁਖਦਾਈ ਵੀ ਹੈ ਸਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਸਿੱਖਾਂ ਦਾ ਉਹ ਮੁਕੱਦਸ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਜਿਹੜਾ ਵੀ ਆਉਂਦਾ ਹੈ ਉਹ ਆਪਣੇ ਆਪ ਨੂੰ ਪੈਮੁਖਤ ਤੇ ਗੁਰੂ ਅਕੈ ਸਮਰਪਤ ਹੋਣ ਦੀ ਜਿਹੜੀ ਹੈ ਭਾਵਨਾ ਲੈ ਕੇ ਆਉਂਦਾ ਹੈ ਇਸ ਕਰਕੇ ਸ੍ਰੀ ਦਰਬਾਰ ਸਾਹਿਬ ਵਿਖੇ ਅਜਿਹੀ ਘਟਨਾ ਦਾ ਵਾਪਰਨਾ ਪੀੜਾ ਵੀ ਦਿੰਦਾ ਹੈ ਔਰ ਮੰਤ ਭਾਗਾ ਵੀ ਹੈ ਪਰसों ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਫਸਿਲ ਤੋਂ ਇਸ ਗੱਲ ਨੂੰ ਦੁਹਰਾਇਆ ਗਿਆ ਅਸੀ ਸਿੰਘ ਸਹਿਬਾਨ ਵੱਲੋਂ ਕਿ ਇਹ ਫੈਸਲਾ ਬਿਲਕੁਲ ਬਿਨਾ ਕਿਸੇ ਦਬਾਅ ਬਿਨਾ ਕਿਸੇ ਡਰ ਬਿਨਾ ਕਿਸੇ ਪੈਹਤੋਂ ਸਿਰਫ ਗੁਰੂ ਦੇ ਪਹਿਚ ਰਹਿ ਕੇ ਅਸੀਂ ਕਰ ਰਹੇ ਹਾਂ ਔਰ ਹੋਇਆ ਕੱਲ ਵੀ ਅਸੀ ਸਿੰਘ ਸਹਿਬਾਨ ਸ੍ਰੀ ਅਕਾਲ ਤਖਤ ਸਹਿਬ ਦੇ ਹਾਜ਼ਰ ਹੋਏ ਕੜਾ ਪ੍ਰਸ਼ਾਦੀ ਦੇਖ ਸਹਤ ਔਰੋਥੇ ਇਹੋ ਅਰਦਾਸ ਕੀਤੀ ਕਿ हे ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੋ ਫੈਸਲਾ ਕੀਤਾ ਹੈ ਤੁਹਾਡੀ ਰਜ਼ਾ ਚ ਕੀਤਾ ਹੈ ਤੁਹਾਡੀ ਹਜ਼ੂਰੀ ਚ ਕੀਤਾ ਹੈ ਇਸ ਕਰਕੇ ਜੇ ਕੋਈ ਇਸ ਫੈਸਲੇ ਨੂੰ ਸਲਾਉਂਦਾ ਹੈ ਤਾਂ ਤੇਰੇ ਤਖਤ ਦੀ ਸਿਫਤ ਹੈ ਤੇ ਜੇ ਕੋਈ ਇਸ ਫੈਸਲੇ ਨੂੰ ਨਾ ਪਸੰਦ ਕਰਦਾ ਹੈ ਕੋਈ ਮੰਦਾ ਬੋਲਦਾ ਹੈ ਤੇ ਉਹ ਵੀ ਤੇਰੇ ਤਖਤ ਵਿੱਚ ਹੈ ਬਹੁਤ ਸਾਰੀਆਂ ਏਜੰਸੀਆਂ ਐਸੀਆਂ ਨੇ ਜਿਨ੍ਹਾਂ ਨੂੰ ਫੈਸਲੇ ਦੇ ਚੰਗੇ ਮਾੜੇ ਹੋਣ ਨਾਲ ਕੋਈ ਮਤਲਬ ਨਹੀਂ ਹੈ ਉਹਨਾਂ ਨੂੰ ਜਿਹੜੇ ਦਰਦ ਹੈ ਉਹਨਾਂ ਨੂੰ ਜਿਹੜੀ ਪੀੜਾ ਹੈ ਉਹ ਸਾਡੇ ਸੰਕਲਪ ਤੋਂ ਹੈ ਜੋ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਹੈ ਕਿ ਇੱਥੇ ਕੋਈ ਵੱਡੇ ਤੋਂ ਵੱਡਾ ਕਿਉਂ ਨਾ ਹੋਵੇ ਉਹਦੀ ਜਵਾਬਦੇਹੀ ਤੈਅ ਕੀਤੀ ਜਾਂਦੀ ਹੈ ਚਾਹੇ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੀ ਚਾਹੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਸੀ ਚਾਹੇ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਸੀ ਚਾਹੇ ਮੁੱਖ ਮੰਤਰੀ ਸਰਦਾਰ ਸੁਰਜੀਤ ਸਿੰਘ ਬਰਨਾਲਾ ਸੀ ਇੱਥੇ ਜਵਾਬਦੇਹੀ ਤੈਅ ਹੁੰਦੀ ਹੈ ਇਹ ਸਾਡਾ ਸੰਕਲਪ ਹੈ ਪਰ ਇੱਕ ਐਸੀ ਸੋਚ ਹੈ ਜਿਨ੍ਹਾਂ ਨੂੰ ਸਾਡੇ ਇਸ ਸੰਕਲਪ ਤੋਂ ਨਫ਼ਰਤ ਹੈ ਕਿਉਂਕਿ ਇਸ ਸੰਕਲਪ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕੇਵਲ ਤੇ ਕੇਵਲ ਕੇਵਲ ਤੇ ਕੇਵਲ ਗੁਰੂ ਖਾਲਸਾ ਪੰਥ ਨੂੰ ਬਖਸ਼ਿਆ ਸਿੱਖਾਂ ਨੂੰ ਬਖਸ਼ਿਆ। ਔਰ ਇਸ ਸੰਕਲਪ ਹਮੇਸ਼ਾ ਕਾਇਮ ਰਹੇਗਾ। ਗੁਰੂ ਪਾਤਸ਼ਾਹ ਦਾ ਤਖਤ ਹੈ। ਗੁਰੂ ਪਾਤਸ਼ਾਹ ਦੇ ਤਖਤ ਤੇ ਜਿਹੜੇ ਫੈਸਲੇ ਗੁਰੂ ਦੇ ਭੈਜ ਹੁੰਦੇ ਨੇ ਉਹ ਟਿਕ ਜਾਂਦੇ ਨੇ। ਤੇ ਜਿਹੜੇ ਗੁਰੂ ਦੇ ਭੈ ਤੋਂ ਬਿਨਾ ਹੁੰਦੇ ਨੇ ਉਹ ਫੈਸਲੇ ਕਰਨ ਵਾਲੇ ਵੀ ਡਿੱਗ ਪੈਂਦੇ ਨੇ ਤੇ ਫੈਸਲੇ ਵੀ ਡਿੱਗ ਪੈਂਦੇ ਨੇ। ਮੈਂ ਅੱਜ ਸਵੇਰੇ ਜਿਹੜੀ ਕਟਨਾ ਵਾਪਰੀ ਹੈ ਉਹਨੂੰ ਬਹੁਤ ਮੰਦਭਾਗਾ ਔਰ ਦੁਖਦਾਈ ਵੀ ਕਿੰਦਾ ਹੈ ਔਰ ਪੀੜਾ ਵੀ ਮਹਿਸੂਸ ਕਰਦਾ ਕਿ ਨਹੀਂ ਹੋਣਾ ਚਾਹੀਦਾ ਸੀ। ਸਿੰਘ ਸਾਹਿਬ ਜੀ ਕੱਲ